ਤੇ ਵੀਰੋ, ਰਾਤ ਕਾ ਟਾਈਮ ਆ ਤੇ ਆਪਾਂ ਆਏ ਆ ਉਸ ਜਿਸ ਟਾਈਮ ਆਪਣੇ ਵੀਰ ਕੀਆਂ ਕਹਿੰਦੇ ਬੱਕਰੀਆਂ ਗਾਇਬ ਹੋਈਆਂ ਤੀ। ਤੇ ਦੇਖੋ ਕਿੰਨੇ ਮੁੰਡੇ ਅੱਜ ਆਏ ਆ। ਤੇ ਲਾਠੀ ਲੂਠੀ ਵੀ।
ਖੇਤ ਵਾਲੇ ਕੋਠੇ ਪਈ ਹੈ ਕਿਤੇ।
ਤੇ ਦੇਖੋ ਵੀਰੋ, ਹਨੇਰਾ ਫੁੱਲ ਹੋ ਰਿਹਾ ਤੇ ਚਮਚੜੀਆਂ ਵੀ ਬੋਲ ਰਹੀਆਂ। ਦੇਖੋ, ਦੇਖੋ ਬਾਈ, ਭੈਣ ਕਿੰਨੇ ਦਲੇਰ ਮੁੰਡੇ ਜਾ ਰਹੇ ਆ। ਦੇਖੋ, ਹਮਲਾ ਨਾ, ਸੌਰੀ, ਇਸਕਾ ਮੁਕਾਬਲਾ ਕਰਨ। ਕਰੀਓ ਉਰੇ ਨੂੰ ਥਾਰੀ ਸ਼ਕਲਾਂ ਬਈ। ਔਰ ਦੇਖ ਗੌਰਵ, ਪ੍ਰੀਤ, ਸਰੀਰ ਦੇਖੋ, ਡੋਲੇ ਡੂਲੇ ਵੀ ਦਿਖਾ ਦਿਓ। ਔਰ ਦੇਖ ਡੋਲੇ, ਇੱਧਰ ਦੇਖੋ, ਇੱਕ ਬੰਦਾ ਹੋਰ ਦਿਖਾਵਾਂ ਤੁਹਾਨੂੰ। ਕਿੱਧਰ ਲੈ ਜਾਣਾ ਹਮੇਂ ਵੀ, ਚਰੀ ਮਾ ਕਿਹੜੀਆਂ ਵੜਿਆ ਹੋ?
ਕੋਈ ਹੋਰ ਨਾ ਨਿਕਲ ਆਵੇ।
ਜੰਗਲੀ ਸੂਰ ਨਾ ਆ ਜਾ ਕਦੀ ਸਾਨੂੰ ਭੈਣ ਚੋ। ਕਾਲੂ ਵੀ ਨਾ ਮਿਲ ਜਾ ਇੱਧਰ।
ਜੇ ਕੋਈ ਦੋ ਬੰਦੇ ਨਿਕਲੇ ਆਣ, ਫਿਰ ਤਾਂ ਕੰਮ ਔਖਾ ਜੀ।
ਕਾਲੂ ਕੂਲੂ ਵੀ ਨਾ ਨਿਕਲਿਆ ਵਾ ਇੱਧਰ ਦੇ। ਤੇ ਉੱਧਰ ਬਾਈ ਗਿੱਦੜ ਵੀ ਬੋਲ ਰਹੇ ਆ ਤੇ ਗਿੱਦੜ ਵੀ ਦਿਖਾਵਾਂ ਤੁਹਾਨੂੰ। ਤੇ ਬਾਈ ਕੁਛ ਦਿਖਿਆ?
ਨਾ ਵੀਰੇ, ਕੁਛ ਨਹੀਂ ਦਿਖਿਆ ਹੈਗਾ।
ਇਹ ਕੁੱਤਾ ਵੀ ਗੈਲ ਜਾ ਰਿਹਾ ਮਾਰਾ ਇੱਕ, ਦਿਖਾਵਾਂ ਤੁਹਾਨੂੰ।
ਦੁਗਲਾ ਵੀ ਜਾ ਰਿਹਾ ਜੀ ਇੱਕ ਨਾਲ।
ਤੇ ਅੱਜ ਬਾਈ ਆਪਾਂ ਜਾ ਰਹੇ ਆ ਆਪਣੇ ਖੇਤ। ਕਿੱਥਾ? ਭੱਜ, ਭੱਜ। ਕਿੱਥਾ? ਕਿੱਥਾ?
ਓਏ, ਉਧਰ।
ਕਿੱਧਰ?
ਉਧਰ ਫਿਰ ਰਿਹਾ।
ਕਿੱਧਰ?
ਉਧਰ ਚੀਲਾ।
ਕਿੱਧਰ ਆ, ਕਿੱਧਰ ਆ?
ਉਧਰ ਫਿਰ ਰਿਹਾ।
ਚਲੋ, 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 ਅੱਗਾ ਹੋ। ਅੱਗਾ ਹੋ ਯਾਰ। ਚਲੋ, ਚਲੋ, ਚਲੋ। ਕਿੱਧਰ ਆ?
ਪੈਸੇ ਨਹੀਂ ਹੋਏ ਜਿਹੜੇ ਪੈਸੇ।
ਕਿੱਧਰ ਆ? ਤੇ ਬਾਈ ਦੇਖੋ, ਇੱਧਰ ਮਾਨੂੰ ਕੁਛ ਦਿਖਾਈ ਦਿਆ ਵੀ। ਉਹ ਕਿੱਧਰ, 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 ਕਿੱਧਰ?
ਉਹ ਜਾ ਰਿਹਾ।
ਕਿੱਧਰ?
ਉਹ ਜਾ ਰਿਹਾ, ਇੱਧਰ ਨੂੰ ਗਿਆ।
ਚਲੋ, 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 ਅੱਗੇ ਜਾਓ, ਅੱਗੇ ਹੋ।
ਜਾਂਦੇ ਅੱਗੇ।
ਤੇ ਬਾਈ ਅੱਗਾ ਚੱਲ, ਚੱਲ ਯਾਰ।
ਉਹ ਨਹੀਂ, ਇਹ ਵੀ ਨਹੀਂ ਜਾਂਦੇ, ਅੱਗੇ ਫੜ ਲਿਆ, ਦੋ ਆ ਮੈਂ।
ਓ ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ, ਇੱਧਰ ਦਿਖਿਆ। ਕਿੱਧਰ?
ਉਹ ਦੋ ਆ, ਉਹ ਦੋ ਫਿਰ।
ਕਿੱਧਰ ਦੇਖਿਆ?
ਇੱਧਰ ਹੀ ਕੁੱਪਾ ਕਨੀ।
ਕਿੱਧਰ, ਕਿਹੜੇ ਕੁੱਪਾ ਕਨੀ?
ਇੱਧਰ ਚਾਰ ਕੁੱਪ ਨੇ ਜੀ।
ਚਲੋ ਫਿਰ ਆ ਜਾ, ਦੇਖ ਕੇ ਆਈਏ।
ਡਰ ਰਿਹਾ ਤੇ ਆ।
ਚਲੋ, ਚਲੋ, ਅੱਗਾ ਹੋ। ਲਾਠ ਲੂਠ ਚੱਕ ਲੈ, ਲਾਠ, ਇੱਧਰ ਆ ਜਾਓ, ਇੱਧਰ।
ਆਇਆ ਪ੍ਰੀਤ।
ਬੰਦੇ ਡਰੇ ਹੋਏ ਆ।
ਚੱਲ, ਚੱਲ, ਅੱਗਾ ਹੋ ਯਾਰ।
ਆਇਆ ਇੱਧਰ ਦੇਖ, ਕੁੱਪਾ ਨਹੀਂ, ਚਾਰ ਕੁੱਪ।
ਭੂਤ ਪਾਤ ਵੀ ਨਾ ਆ ਜਾ, ਮੈਂ ਫਿਰ ਰਹੇ ਵੀ ਆਪਾਂ ਮੜੀਆਂ ਮਾਂ ਚ।
ਕੁੱਪਾ ਕਨੀ ਦੇਖਿਆ ਕਿ ਹੋਰਾਂ ਮਿਲੇਗੀ ਸਾਈਡ ਸਾਈਡ ਸਾਫ ਸਫਾਈ ਨਾਲ ਬੈਠਾ ਹੋਇਆ।
ਤੇ ਉਹ ਕੁੱਪਾ ਕੇ ਚੜ ਰਿਹਾ। ਓ ਹੋ, ਇਹ ਕੋਈ ਬੋਲਿਆ, ਇਹ ਕੋਈ ਬੋਲਿਆ ਇੱਧਰ। ਓਏ, ਡਰ ਕਾ ਕਿਉਂ ਭੱਜ ਰਿਹਾ? ਇੱਧਰ ਆਓ ਯਾਰ, ਅੱਗਾ ਹੋ ਯਾਰ, ਤੂੰ ਹੀ ਦਲੇਰ ਮੁੰਡਾ ਮਾਰੇ ਮਾ।
ਬਾਕੀ ਦੀ ਸਪੋਰਟ ਪਾਣੀ ਜੀ।
ਕੀ ਆ ਯਾਰ, ਡਰਨਾ ਨਾ।
ਉਹ ਦੇਖੋ ਬਈ, ਬਾਈ ਆਪਣਾ ਬਹੁਤ ਦਲੇਰ ਬੰਦਾ। ਦੇਖੋ ਰਾਤ ਨੂੰ ਸਭ ਤੇ ਅੱਗਾ ਸੁਨਸਾਨ, ਮੈਂ ਤੁਹਾਨੂੰ ਪਹਿਲਾਂ ਵੀਡੀਓ ਉਹੀ ਜਗ੍ਹਾ ਏ ਤੇ ਅੱਜ ਆਪਾਂ ਰਾਤ ਨੂੰ ਰਾਖੀ ਕਰਨ ਆਏ ਆ ਇੱਧਰ ਤੇ ਲੱਠ ਲੁੱਠ ਲੈ ਕੇ। ਤੇ ਉਹ ਮੁੰਡਾ ਦੇਖੋ ਮੇਰੇ ਪਿੱਛੇ ਹੀ ਲੁਕ ਰਿਹਾ, ਇੰਨਾ ਦਲੇਰ ਮੁੰਡਾ। ਤੇ ਆ ਵੀ ਦੇਖੋ ਵਿਚਾਰੇ।
डर लग रहा है जी बहुत।
ਤੇ ਉਹ ਦੇਖੋ ਮੁੰਡਾ ਦੇਖੋ ਕਿੰਨੀ ਅੱਗੇ ਜਾ ਰਿਹਾ।
ਯਾਰ ਅੱਗੇ ਨਹੀਂ।
ਇਹ ਉਹ ਕੇ ਬੈਠਾ ਉਹ?
ਇਹ ਭੇਡਾਂ ਜੀ।
ਹਾਂ, ਭੇਡਾਂ ਹੈ ਜੋ।
ਉਹ ਦਿਖਦੇ ਨਾ ਸਾਨੂੰ।
ਉਹ ਵਲੌਗ ਬਣਾ ਰਿਹਾ ਬਣਦੇ।
ਤੇ ਵੀ ਕੁਛ ਦਿਖਿਆ?
ਨਾ ਜੀ, ਕੁਛ ਨਹੀਂ ਦਿਖਿਆ ਜੀ।
ਉਹ ਉਧਰੋਂ ਦਿਖ ਰਿਹਾ ਤਾਂ ਬਾਈ ਥੋੜਾ ਜਿਹਾ, ਦੋ ਕੁ ਚੀਜ਼ਾਂ।
ਉਹ ਕੀ ਪਤਾ।
ਕੁੱਤਾ ਕਾਤਾ ਹੋਣਾ ਜੀ, ਕੁੱਤਾ ਕਾਤਾ।
ਜੰਗਲੀ ਸੂਰ ਤਾਂ ਨਹੀਂ ਹੈਗਾ?
ਨਾ ਜੀ, ਜੰਗਲੀ ਸੂਰ।
ਜੰਗਲੀ ਸੂਰ ਹੋਣੇ ਆਪਣੇ।
ਹਾਂ, ਜੰਗਲੀ ਸੂਰ।
ਤੇ ਇੱਧਰ ਆਮ ਆਂਦੇ ਆ।
ਹਾਂ।
ਤੇ ਨੁਕਸਾਨ ਨੁਕਸੂਨ ਕੋਈ?
ਆਪਣੀ ਜੀਰੀ ਸਾਰੀ ਮੱਧ ਦੀ, ਅੱਧਾ ਕਿੱਲਾ ਕਰਤਾ।
ਆਹ ਦੇਖੋ।
ਇੱਧਰ ਦੇਖੋ ਬਈ, ਕੁੱਪ ਤੋੜ ਦਿਆ ਕਿਸੇ ਕਾ, ਦੇਖੋ ਕੁੱਪ ਕਾ ਸਤਿਆਨਾਸ਼ ਜੰਗਲੀ ਸੂਰਾਂ ਨੇ। ਤੇ ਵੀਰ ਕਹਿੰਦੇ ਰਾਤ ਨੂੰ ਅੱਜ ਜੰਗਲੀ ਸੂਰਾਂ ਦੀ ਰਾਖੀ ਕਰਨ ਆਏ ਆ। ਤੇ ਉਹ ਮੁੰਡਾ ਕੇ ਜੀਰੀ ਜੂਰੀ ਵਢਾ ਲਈ?
ਨੁਕਸਾਨ ਕਰਦੀ ਆ ਵੀਰੇ। ਜੀਰੀ ਕਿੱਥਾ ਵੜੀ, ਅੱਧਾ ਕਿੱਲਾ ਤੇ ਲਟਾ
ਵੀਰੇ, ਜਿਹੜੀ ਜੀਰੀ ਪੱਕੀ ਹੋਈ ਆ, ਉਹਨਾਂ 'ਚ ਬਹੁਤ ਨੁਕਸਾਨ ਕਰ ਰਹੇ ਨੇ।
ਉਹ ਤੋੜੀ।
ਤੇ ਆ ਵੀਰ ਦਾ ਕਬੂਤਰਾਂ ਦਾ ਖੁੱਡਾ ਪੱਟ ਲੈ ਗਏ ਸੂਰ। ਤੇ ਆ ਵੀਰ ਦੇਖੋ ਵਿਚਾਰਾ ਸ਼ਰਮੀਲਾ। ਤੇ ਅੱਜ ਇਹ ਵੀ
ਨਹੀਂ ਬੋਲਦਾ ਬਾਈ, ਡਰ ਰਿਹਾ ਓ।
ਇਹ ਵੀ ਚਿੱਤੇ ਚਿੱਤੇ ਦਾ ਮੁਕਾਬਲਾ ਕਰਨ ਆਇਆ ਇਹ ਵੀ ਮੁੰਡਾ ਜੀ।
ਇਹਨੂੰ ਕੰਬ ਰਿਹਾ। ਕੰਬ ਰਿਹਾ, ਦੇਖਾਂ ਹੱਥ ਇਸ ਤਰ੍ਹਾਂ ਕਰ।
ਹੱਥ ਲਗਾ।
ਸਿੱਧਾ ਉਹਦੇ ਕਿਸ ਤਰ੍ਹਾਂ ਕੰਬ ਰਿਹਾ ਬਾਈ ਉਹ, ਇਹਨੂੰ ਪੂਰਾ ਡਰ ਲੱਗ ਰਿਹਾ ਇਸ ਟਾਈਮ।
ਸਾਰਾ ਸੂਰਾਂ ਨੇ ਕਰਿਆ ਦੇਖਿਓ। ਸਾਰਾ ਸੂਰਾਂ ਨੇ ਕਰਿਆ।
ਤੀ ਅਸੀਂ
ਦੇਖੋ ਕੀ ਦਿਖਾ ਰਿਹਾ ਬਾਈ ਆਪਾਂ ਨੂੰ, ਦੇਖੋ ਸੂਰਾਂ ਨੇ ਕੀ ਗਾਹ ਪਾਇਆ।
ਤੂੜੀ ਮਾਂ ਨੇ ਇਕੱਠੀ ਕਰਕੇ ਸਾਰੀ ਖੰਡਾ ਹੋਈ ਹੈ।
ਓਹੋ, ਉਹ ਦੇਖੋ ਬਾਈ ਸੂਰਾਂ ਨੇ ਕੀ ਹਾਲ ਕਰ ਰੱਖਿਆ, ਥਾਰਾ ਭਲਾ ਹੋ ਜਾ। ਸਾਰਾ ਇੱਕ ਕੁੱਪ ਕਾ ਸਤਿਆਨਾਸ਼ ਕਰ ਦਿਆ। ਇਹ ਕੁੱਪ ਬਾਈ ਖੜਾ ਤਾ ਆਪਣਾ?
ਖੜਾ ਤਾ ਉਹ ਸਾਰਾ ਕਰ।
ਤੇ ਉਹ ਦੇਖੋ ਬਾਈ ਕੁੱਪ ਉਧਰ, ਉਧਰ ਦਿਖਾ ਲਾਈਟ ਮਾ, ਉਹ ਇਸ ਤਰ੍ਹਾਂ ਕੁੱਪ ਖੜਾ ਸੂਰਾਂ ਨੇ, ਓਹੋ ਹੋ। ਪੱਟ ਪੱਟ ਕੇ ਕਬੱਡੀ ਖੇਲੀ ਹੁੰਦੀ ਹੈ ਜਿਵੇਂ, ਐਵੇਂ ਹਾਲ ਕਰਤਾ।
ਇਹ ਬਾਈ ਜਮੀ ਉਹ ਤੂੜੀ ਗਾਲ ਦੀ ਵੀ, ਮੀਂਹ ਪੈ ਗਿਆ ਉੱਪਰ ਉਸ ਤੇ ਬਾਅਦ।
ਅੱਛਾ, ਤੇ ਹੁਣ ਇਸ ਤੂੜੀ ਦਾ ਕੀ ਹੱਲ ਹੋਊਗਾ?
ਡੰਗਰਾਂ ਨੀਚੇ ਹੀ ਪਾਣੀ ਪੈਣੀ ਹੈ, ਊਂ ਤਾਂ ਖਾਂਦੇ।
ਸਿਆਲ ਮਾ ਕੰਮ ਆਊਗੀ।
ਤਾਂ ਸਿਆਲ ਚਲੋ ਵਧੀਆ, ਸਿਆਲ ਤਾਂ ਤੁਹਾਡੇ ਡੰਗਰਾਂ ਡੁੰਗਰਾਂ ਤੇ ਨੁਕਸਾਨ ਤਾਂ ਹੋ ਗਿਆ ਆਪਣਾ।
ਨੁਕਸਾਨ ਤਾਂ ਦੋ ਚਾਰ ਟਰਾਲੀਆਂ ਖਰਾਬ ਹੋ ਗਈਆਂ ਜੀ।
ਓਹੋ ਹੋ, ਬਹੁਤ ਨੁਕਸਾਨ ਹੋਇਆ ਬਾਈ।
ਹਾਂ ਜੀ।
ਬਾਈ ਕਾ ਆਪਣੇ ਕਾ।
ਬਹੁਤ ਘਾਟਾ ਪੈ ਰਿਹਾ, ਸੂਰ ਜਿੱਧਰ ਕੇ ਲੱਗੇ ਆ।
ਉਹ ਕਿਸਾਨ ਆਪਣੇ ਵੀਰ ਨੇ ਕਹਿੰਦੇ 50 ਕਿੱਲੇ ਠੇਕੇ ਤੇ ਪੈਲੀ ਲਈ ਹੋਈ ਆ। ਬੰਦਾ ਵੀ ਦੇਖ ਲਓ ਤੁਸੀਂ, ਕੰਮ ਕਰ ਕਰਕੇ ਇੰਨਾ ਮਤਲਬ ਕਮਜ਼ੋਰ ਹੋ ਗਿਆ, ਬਾਲੇ ਵਰਗਾ ਸਰੀਰ ਨਾ ਸਮਝੀ ਕੇ ਕਹਾਗਾ।
ਆ ਦੇਖੋ ਇੱਧਰ ਵੀ ਸੂਰ ਨੇ।
ਓਹੋ, ਸੂਰਾਂ ਨੇ ਮੋਗਲੇ ਵੀ ਕਰ ਦੀਏ।
ਦੇਖੋ ਦੋ ਕੁੱਪਾਂ ਦੇਖੋ।
ਉਹ ਦੇਖੋ ਬਾਈ, ਦੋ ਕੁੱਪਾਂ ਮੋਗਲੇ। ਇੱਥਾ ਸੋਵਾਂ ਬਈ ਰਾਤ ਨੂੰ ਸੂਰ?
ਹਾਂ ਯਾਰ।
ਉਹ ਇੱਕ ਸੂਰ ਤਾਂ ਮੈਨੂੰ ਲਗਾ ਇਬ ਵੀ ਗਿਆ ਉਰੇ ਦੇ।
ਵੀਰੇ, ਜਦ ਮੀਂਹ ਪਵਾ ਨਾ, ਇਸਕੇ ਵਿੱਚੋਂ ਵੜਾਂਗਾ ਉਹ।
ਅੱਛਾ, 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 ਮੀਂਹ ਵੀ ਪਿਆ। ਉਹ ਸੂਰ ਫਿਰ ਤੁਸੀਂ ਰੱਖੇ ਹੋਏ ਆ ਇੱਥੇ?
ਸੂਰ ਨਹੀਂ ਬਾਈ, ਉਹ ਜੰਗਲੀ ਸੂਰ ਆ ਹਮਾਰਾ।
ਓਹੋ, ਜੰਗਲੀ ਸੂਰ ਨੂੰ ਫਿਰ।
ਆਪਣੇ ਪਹਿਲਾਂ ਵਲੌਗ ਪਾਇਆ ਤਾਂ ਉਧਰ ਬੀੜ ਕਾ, ਉਧਰ ਦੇ ਆਵਾਂਗੇ।
ਅੱਛਾ, ਅੱਛਾ, ਬੀੜ ਵੀ ਵੀਰੇ ਨੇੜੇ ਹੀ ਪੈਂਦਾ ਇਹਨਾਂ ਕੇ। ਤੇ ਆ ਵੀਰ ਬੜਾ ਆਪਣਾ ਡਰ ਰਿਹਾ, ਦੇਖਿਓ।
ਯਾਰ, ਦੋਵੇਂ ਬੰਦੇ ਡਰ ਰਹੇ ਆ ਪੂਰੇ।
ਇਹਦੀ ਤਾਂ ਲੱਤਾਂ ਕੰਬਦੀਆਂ ਪਈਆਂ ਨੇ।
ਤੇ ਤੇਰੀ ਵੀ ਮੈਨੂੰ ਲੱਗਦਾ ਕੰਬ ਰਹੀਆਂ ਤੂੰ।
ਅਸੀਂ ਤੇ ਨਹੀਂ ਕੰਬਦੇ ਭਾਈ।
ਓਹੋ ਬਾਈ, ਦੇਖੋ ਕਿਵੇਂ ਕੰਬ ਰਹੇ ਆ ਦੋਨੇ।
ਇਹ ਤਾਂ ਚੀਕਾਂ ਨਾ ਮਾਰ ਕੇ ਇੱਧਰ ਹੀ ਨੂੰ ਆ ਜਾ, ਗਿੱਦੜ ਸਮਝ ਗਾ ਤੈਨੂੰ। ਤੇ ਬਾਈ ਬਹੁਤ ਮੁੰਡੇ ਆਏ ਆ ਬਈ ਦਲੇਰੀ ਗੈਲ, ਨਾ ਇਹਨਾਂ ਪਾ ਕੋਈ ਲਾਠੀ ਨਾ ਚਾਰਜਰ। ਇਹਦਾ ਤੇ ਜੇ ਬਈ ਆ ਗਿਆ ਕੋਈ ਸੂਰ ਤੋਂ ਹੀ ਮੁਕਾਬਲਾ ਕਰ ਲਓਗੇ?
ਹਾਂ ਜੀ, ਅੱਗੇ
ਬਾਈ ਮੁੱਕੇ ਮਾਕੇ ਮਾਰਾਂਗੇ ਬਾਹਰ।
ਤੁਹਾਡਾ ਬਾਲੇ ਵਰਗਾ ਤਾਂ ਸਰੀਰ ਆ, ਤੁਸੀਂ ਮੁੱਕੇ ਮਾਰ ਲਾਂਗੇ?
ਹਾਂ ਜੀ, ਮਾਰ ਲਾਂਗੇ।
ਇਹ ਮੁੰਡੇ ਤਾਂ ਮੈਨੂੰ ਜ਼ਿਆਦਾ ਹੀ ਡਰ ਲੱਗਦਾ, ਗਿਰ ਨਾ ਜਾਏ, ਦੇਖਿਓ ਵੀ ਪਿੱਛੇ ਧਿਆਨ ਵੀ ਰੱਖਿਓ।
ਵੈਸੇ ਅੰਦਰ ਅੰਦਰ ਹੀ ਹੱਸ ਰਿਹਾ, ਵੈਸੇ ਬਾਹਰ ਤੋਂ ਤਾਂ ਕੰਬਣ ਲੱਗ
ਇਹ ਕੰਮ ਇੱਕ ਕੱਲੇ ਨੂੰ ਛੱਡ ਕੇ ਦੇਖੋ ਇੱਕ ਮਿੰਟ। ਉਹ ਵੀਰੇ, ਉਹ ਉਧਰ ਨੂੰ ਜਦ ਦੇਖ ਕੇ ਆਈਂ, ਕੁਛ ਹੈਗਾ ਆਪਣਾ ਉਹ ਸਾਹਮਣੇ।
ਉੱਧਰ ਨਹੀਂ ਵੀਰੇ।
ਨਹੀਂ, ਉਧਰ ਦੇਖ ਕੇ ਆ। ਇਹ ਦੇਖੋ ਵੀਰੇ, ਕਿੰਨਾ ਡਰ ਰਿਹਾ ਮੁੰਡਾ, ਆਏ ਹਾਏ, ਇੰਨਾ ਕਮਜ਼ੋਰਾ ਮੁੰਡਾ ਇਹ ਤਾਂ। ਇਹ ਕਿੰਨਾ ਦਾ ਵੈਸੇ? ਇਹ ਆਪਾਂ ਬਈ ਭਈਆ ਬੂਈਆ ਰੱਖਿਆ ਹੋਇਆ ਆਪਾਂ?
ਮੈਂ ਜਾ ਕੇ ਦਿਖਾਵਾਂ? ਨਾ, ਭਈਆ ਤਾਂ ਨਹੀਂ ਹੈਗਾ।
ਇਹ ਵੀ ਭਈਆ ਜਿਹਾ ਲੱਗਦਾ ਮੈਨੂੰ।
ਆਹ ਦੇਖੋ ਬਾਈ, ਅੱਗੇ ਭੱਜੇ ਜਾ ਰਿਹਾ ਬੰਦਾ ਡਰਦਾ।
ਉਹ ਤਾਂ ਵਿਚਾਰਾ ਵੀ 80 ਕਿੱਲੇ ਪੈਲੀ ਆ ਫਿਰ ਠੇਕੇ ਤੇ।
ਪੈਲੀ ਵਾਲਾ ਠੇਕਾ।
ਤੇ ਮੁੰਡਾ ਖਾਂਦੇ ਪੀਂਦੇ ਘਰਾਂ ਚੋਂ ਆ, ਸਰੀਰ ਤੁਸੀਂ ਦੇਖ ਕੇ ਸਮਝ ਹੀ ਗਏ ਹੋਣੇ।
ਬਾਲੇ ਵਰਗਾ ਸਰੀਰ।
ਬਾਲੇ ਵਰਗਾ ਸਰੀਰ ਆ, ਸੌਰੀ। ਤੇ ਆਹ ਮੁੰਡਾ ਦੇਖੋ ਵਿਚਾਰਾ ਸ਼ਰਮੀਲਾ।
ਵੀਰੇ, ਕੱਡੀ ਗੱਡੀ ਖੜੀ।
ਉਹ ਚਰੀ ਦੇਖੋ ਬਈ, ਓ ਹੋ, ਇਹ ਤਾਂ ਬਹੁਤ ਵੱਡੇ, ਇਹਦੇ 'ਚ ਵੀ ਸੂਰ ਆਂਦੇ ਆ।
ਇਹ ਰਾਮੇ ਦੀ ਚਰੀ, ਇਹ ਰਾਮੇ ਦੀ ਚਰੀ ਬਹੁਤ ਹੈ, ਇੱਥੇ ਸੂਰ ਵੀ ਆਂਦੇ ਆ।
ਓਏ ਆ ਵੀਰ ਜੀ, ਓਏ ਆ ਸੂਰ ਤੋੜਾ ਹੀ।
ਆਹ ਸੂਰ ਨੇ ਦੇਖੋ ਟਾਹਲੀ ਵੀ ਤੋੜਤੀ ਐਡੀ ਬੜੀ।
ਆ ਇੱਧਰ ਸੂਰ
ਹੋਰ ਹਾਂ ਵੀਰੇ, ਕੁਛ ਪਤਾ ਲੱਗਿਆ, ਕੁਛ ਦਿਖਿਆ ਇੱਧਰ? ਆਪਾਂ ਅੱਜ ਰਾਤ ਨੂੰ ਆਏ ਆ।
ਬਈ ਪਹਿਲਾਂ ਚਰੀ ਮੈਂ ਹਲਚਲ ਹੋ ਰਹੀ ਸੀ। ਹਾਂ। ਬੰਦੇ ਮਾਰੇ ਕਹਿ ਰਹੇ ਵੀ ਉਰੇ ਤੇ ਚਲੋ ਵੀ ਨੁਕਸਾਨ ਕਰ ਦੇਗਾ ਕੋਈ ਆਪਣਾ।
ਹਾਂ, ਆਪਣੇ ਕੋਲ ਵੈਸੇ ਕੋਈ ਲਾਠੀ ਲੂਠੀ।
ਹਥਿਆਰ ਨਹੀਂ, ਕੁਛ ਨਹੀਂ।
ਤੁਹਾਡੇ ਸਰੀਰ ਇਹ ਦੇਖ ਕੇ ਡਰ ਗਿਆ ਹੋਣਾ ਸੂਰ ਤਾਂ ਮੈਨੂੰ ਲੱਗਦਾ। ਤੁਹਾਡੇ ਸਰੀਰ ਇਹ ਬਹੁਤ ਤਕੜੇ ਆ।
12-11 ਵਜੇ ਦੇਖੀਏ ਉੱਥੇ ਸੂਰੋ ਸੂਰ ਫਿਰਨਗੇ।
ਵੈਸੇ ਤੁਸੀਂ, ਮੈਨੂੰ ਲੱਗਦਾ ਵੀ ਕੱਦ ਤੇ ਜ਼ੋਰ ਲਾਇਆ ਹੋਇਆ, ਸਰੀਰ ਦੇ ਵਿੱਚ ਕੁਛ ਹੈ ਹੀ ਨਹੀਂ।
ਨਹੀਂ, ਹਜੇ ਨੀਚੇ ਜੋ ਲੱਗ ਰਿਹਾ ਨਾ।
ਅੱਛਾ, ਮੁੰਡਾ, ਓਏ ਮੁੰਡੇ ਦਾ ਸਰੀਰ ਦੇਖੋ, 80 ਕਿੱਲੇ ਪੈਲੀ ਮੁੰਡਾ ਵਾਹੁੰਦਾ ਦੇਖੋ, ਖਾਂਦੇ ਪੀਂਦੇ ਘਰਾਂ ਦਾ, 15 ਮੱਝਾਂ ਇਹਦੇ ਕੋਲ, ਤੇ ਇਹਨੇ ਬੱਕਰੀਆਂ ਦਾ ਵਪਾਰ ਕਰਕੇ ਆ ਮੁੰਡੇ ਨੇ ਦੇਖੋ, ਇਹਨੇ ਕਬੂਤਰਾਂ ਦਾ, ਬੱਕਰੀਆਂ ਦਾ ਵਪਾਰ ਕਰਿਆ ਹੋਇਆ। ਤੇ ਆਹ ਵੀਰ ਸਾਡਾ, ਆਹਾ ਹਾ ਹਾ, ਸਮਾਈਲ, ਸਮਾਈਲ ਇੱਧਰ, ਇੱਧਰ, ਇੱਧਰ ਆ ਤੇਰੀ, ਸ਼ਾਬਾਸ਼ ਮੁੰਡਿਆ। ਬਾਕੀ ਵੀਰੋ, ਆਪਾਂ ਬੜੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਕਰ ਦਿਓ, ਤੇ ਵਲੌਗ ਆਪਾਂ ਤੁਹਾਨੂੰ ਦਿਖਾਉਂਦੇ ਹੀ ਰਹਾਂਗੇ, ਬਣਾਉਂਦੇ ਹੀ ਰਹਾਂਗੇ। ਤੇ ਮੁੰਡੇ ਡਰ ਕੇ ਹੁਣ ਘਰਾਂ ਨੂੰ ਚੱਲੇ, ਕਹਿੰਦੇ ਅਸੀਂ ਅੱਗੇ ਨਹੀਂ ਜਾਣਾ।